ਜੀ ਸਤਿ ਸ਼੍ਰੀ ਅਕਾਲ, welcome back to another vlog. ਤੇ ਅੱਜ ਆਪਾਂ ਆ ਗਏ ਨਕੋਦਰ, ਨਕੋਦਰ ਦੇ ਇਤਿਹਾਸਿਕ ਗੁਰਦੁਆਰਾ ਬਾਬਾ ਮੱਲ ਜੀ ਦੇ ਗੁਰਦੁਆਰੇ। ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਇੱਥੋਂ ਦਾ ਇਤਿਹਾਸ ਬਾਰੇ। ਤੇ ਆਜੋ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਦੱਸਦੇ ਹਾਂ ਇਸ ਦੇ ਇਤਿਹਾਸ ਬਾਰੇ ਤੇ ਕਰਦੇ ਹਾਂ ਜਾ ਕੇ ਦਰਸ਼ਨ। ਬਾਬਾ ਮੱਲ ਜੀ ਦਾ ਗੁਰਦੁਆਰਾ ਨਕੋਦਰ, ਜ਼ਿਲ੍ਹਾ ਜਲੰਧਰ, ਨਕੋਦਰ ਸ਼ਾਹਕੋਟ ਰੋਡ 'ਤੇ ਸਥਿਤ ਹੈ। ਹਰ ਸ਼ਨੀਵਾਰ ਇਸ ਗੁਰਦੁਆਰਾ ਸਾਹਿਬ ਬਹੁਤ ਭਾਰੀ ਮੇਲਾ ਲੱਗਦਾ ਹੈ ਤੇ ਬਹੁਤ ਦੂਰੋਂ ਦੂਰੋਂ ਸੰਗਤਾਂ ਆਪਣੇ ਦੁੱਖ ਦੂਰ ਕਰਨ ਲਈ ਇਸ ਸਥਾਨ 'ਤੇ ਆਉਂਦੀਆਂ ਹਨ। ਜੇਕਰ ਗੱਲ ਕੀਤੀ ਜਾਵੇ ਇੱਥੋਂ ਦੇ ਇਤਿਹਾਸ ਦੀ, ਇਸ ਸਥਾਨ 'ਤੇ ਸ੍ਰੀ ਗੁਰੂ ਅਰਜਨ ਦੇਵ ਜੀ ਆਪਣੀ ਸ਼ਾਦੀ ਸਮੇਂ ਮਾਊ ਪਿੰਡ ਤਹਿਸੀਲ ਫਿਲੌਰ ਨੂੰ ਜਾਣ ਸਮੇਂ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਮਾਲੜੀ ਆਏ। ਤੁਸੀਂ ਤਸਵੀਰ ਵੀ ਦੇਖ ਸਕਦੇ ਹੋ, ਉਹਦੇ ਵਿੱਚ ਵੀ ਇਹੀ ਦਿਖਾਇਆ ਗਿਆ ਕਿ ਗੁਰੂ ਅਰਜਨ ਦੇਵ ਜੀ ਬਾਬਾ ਮੱਲ ਜੀ ਨੂੰ ਦਰਸ਼ਨ ਦੇਣ ਆਏ ਸੀ। ਦਰਸ਼ਨ ਦੇਣ ਮਾਲੜੀ ਆਏ। ਬਾਬਾ ਮੱਲ ਜੀ ਸਰੀਰਕ ਦਰਦਾਂ ਦੇ ਰੋਗੀ ਸਨ। ਬਾਬਾ ਮੱਲ ਜੀ ਨੇ ਆਪਣੇ ਹੱਥੀਂ ਤਿਆਰ ਕੀਤਾ ਹੋਇਆ ਜੋੜਾ ਗੁਰੂ ਜੀ ਨੂੰ ਭੇਟ ਕੀਤਾ ਤੇ ਦੇਹ ਅਰੋਗਤਾ ਦੀ ਦਾਤ ਮੰਗੀ। ਗੁਰੂ ਅਰਜਨ ਦੇਵ ਜੀ ਨੇ ਖੁਸ਼ ਹੋ ਕੇ ਬਾਬਾ ਮੱਲ ਜੀ ਨੂੰ ਦੇਹ ਅਰੋਗਤਾ ਬਖਸ਼ੀ ਤੇ ਨਾਲ ਵਰ ਦੇ ਦਿੱਤਾ, ਜਿਹੜਾ ਪ੍ਰਾਣੀ ਦਰਦਾਂ ਦਾ ਰੋਗੀ ਤੇਰੇ ਦਰ 'ਤੇ ਆ ਕੇ ਸੱਤ ਚੌਂਕੀਆਂ ਭਰਦਾ ਹੈ, ਉਸਦੇ ਸਾਰੇ ਦੁੱਖ ਦਰਦ ਦੂਰ ਹੋ ਜਾਂਦੇ ਹਨ। ਆਹ ਦੇਖੋ, ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਇੱਥੇ ਲਿਖਿਆ ਹੋਇਆ, ਜਿਹੜਾ ਆਪਾਂ ਤੁਹਾਨੂੰ ਹੁਣੀ ਦੱਸਿਆ ਸੀ, ਤੁਸੀਂ ਪੜ੍ਹ ਸਕਦੇ ਹੋ।
ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਹਿੰਦੀ 'ਚ ਵੀ ਲਿਖਿਆ ਹੋਇਆ ਵਾ, ਜਿਨ੍ਹਾਂ ਨੂੰ ਪੰਜਾਬੀ ਨਹੀਂ ਆਉਂਦੀ ਉਹ ਹਿੰਦੀ 'ਚ ਵੀ ਪੜ੍ਹ ਸਕਦੇ ਆ। ਚੌਂਕੀਆਂ ਭਰਨ ਦੇ ਨਿਯਮ ਲਿਖੇ ਹੋਏ ਹਨ ਸਾਰੇ, ਚੌਂਕੀਆਂ ਕਿੱਦਾਂ ਭਰਨੀਆਂ ਉਹਦੇ ਸਾਰੇ ਨਿਯਮ ਆ। ਇਸ ਸਥਾਨ 'ਤੇ 7 ਚੌਂਕੀਆਂ ਭਰਨੀਆਂ ਪੈਂਦੀਆਂ ਹਨ। ਚੌਂਕੀ ਸ਼ਨੀਵਾਰ ਸਵੇਰ ਤੋਂ ਲੈ ਕੇ ਐਤਵਾਰ ਸਵੇਰ ਤੱਕ। ਚੌਂਕੀ ਭਰਨ ਵਾਲੇ ਦਿਨ ਮੰਜੀ, ਪੀਵੀ, ਚਾਰਪਾਈ 'ਤੇ ਨਹੀਂ ਬੈਠਣਾ, ਸਿਰਫ ਥੱਲੇ ਹੀ ਬਿਸਤਰ ਲਾ ਕੇ ਆਸਣ ਲਾਉਣਾ ਹੈ। ਦੂਰ ਤੋਂ ਆਉਣ ਵਾਲੀ ਯਾਤਰੂ ਸੰਗਤ ਇੱਕ ਪਹਿਲੀ ਚੌਂਕੀ ਸਥਾਨ 'ਤੇ, 5 ਚੌਂਕੀਆਂ ਘਰ, ਸੱਤਵੀਂ ਚੌਂਕੀ ਫਿਰ ਸਥਾਨ 'ਤੇ ਭਰਨੀ ਹੈ। ਚੌਂਕੀ ਭਰਨ ਸਮੇਂ ਕੋਈ ਵੀ ਪ੍ਰਾਣੀ ਆਂਡਾ, ਮੀਟ, ਸ਼ਰਾਬ ਜਾਂ ਹੋਰ ਕੋਈ ਵੀ ਨਸ਼ੇ ਦੀ ਵਰਤੋਂ ਨਾ ਕਰੇ। ਦਰਦਾਂ ਦੇ ਰੋਗਾਂ ਦੀ ਦਵਾਈ ਦਾ ਇਸਤੇਮਾਲ ਨਹੀਂ ਕਰਨਾ। ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਬਾਬਾ ਮੱਲ ਜੀ 'ਤੇ ਭਰੋਸਾ ਰੱਖਣਾ ਹੈ। ਰੋਗੀ ਆਪਣੇ ਸਰੀਰ 'ਤੇ ਰਾਖ ਮਲੇ ਤੇ ਨਮਕ ਦਾ ਪ੍ਰਸ਼ਾਦ ਲੈ ਕੇ ਸਵੇਰੇ ਸ਼ਾਮ ਉਸ ਨੂੰ ਛਕੇ। ਇਹ ਆ ਰਾਖ, ਇਸ ਨੂੰ ਤੁਸੀਂ ਇੱਥੇ ਜਿੱਥੇ ਵੀ ਤੁਹਾਡੇ ਦਰਦ ਹੁੰਦੀ ਉੱਥੇ ਤੁਸੀਂ ਮਲ ਸਕਦੇ ਹੋ ਤੇ ਆਪਣੇ ਘਰ ਵੀ ਲੈ ਕੇ ਜਾ ਸਕਦੇ ਹੋ। ਆਪਾਂ ਇਸ ਵਲੌਗ ਨੂੰ ਕਰਦੇ ਹਾਂ ਐਂਡ। ਹੁਣ ਆਪਾਂ ਮਿਲਾਂਗੇ ਅਗਲੀ ਵੀਡੀਓ 'ਚ। ਜਿਹਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ।